ਸਾਰਿਆਂ ਦਾ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ ਜਿਵੇਂ ਡਾਕਟਰ ਜਲਜੀਤ ਸਿੰਘ ਚੀਮਾ ਸਾਹਿਬ ਨੇ ਸਾਬਕਾ ਕੈਬਨਿਟ ਮਨਿਸਟਰ ਨੇ ਤੁਹਾਡੇ ਅੱਗੇ ਸਾਰੀ ਗੱਲ ਰੱਖੀ ਹੈ ਤੁਹਾਨੂੰ ਯਾਦ ਹੋਣਾ ਅੱਜ ਤੋਂ 3 ਮਹੀਨੇ ਪਹਿਲਾਂ ਮੈਂ ਤੁਹਾਡੇ ਅੱਗੇ ਰੂਬਰੂ ਹੋਇਆ ਸੀ ਔਰ ਤੁਹਾਨੂੰ ਇਹ ਗੱਲ ਕਹੀ ਸੀ ਕਿ ਮੇਰੇ ਕੋਲ ਇੱਕ ਬੜੀ ਅਬਜੈਕਸ਼ਨੇਬਲ ਵੀਡੀਓ ਇੱਕ ਮਨਿਸਟਰ ਸਾਹਿਬ ਦੀ ਮੇਰੇ ਕੋਲ ਆਈ ਹੈ ਜਿਹੜੀ ਮੈਂ ਕਿਸੇ ਹਾਲਾਤ ਚ ਵੀ ਜਨਤਕ ਨਹੀਂ ਕਰ ਸਕਦਾ ਸੀ ਕਈ ਪ੍ਰੈਸ ਵਾਲੇ ਵੀਰਾਂ ਨੇ ਉਸ ਦਿਨ ਵੀ ਮੈਨੂੰ ਕਿਹਾ ਕਿ ਸਾਨੂੰ ਵੀਡੀਓ ਦੇ ਦਿਓ ਮੈਂ ਵੀ ਆਪ ਦੀ ਜ਼ਿੰਮੇਵਾਰੀ ਸਮਝਦਾ ਹਾਂ ਔਰ ਇਹ ਜੀ ਵੀਡੀਓ ਪਬਲਿਕ ਡੋਮੇਨ ਚ ਆਵੇ ਇਹ ਮੈਂ ਠੀਕ ਨਹੀਂ ਸਮਝਦਾ ਔਰ ਅਜੇ ਲਈ ਤੁਹਾਨੂੰ ਯਾਦ ਹੋਊਗਾ ਕਿ ਤੁਹਾਡੇ ਸਾਹਮਣੇ ਲਾਈਵ ਪ੍ਰੋਗਰਾਮ 'ਚ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਅਪੀਲ ਵੀ ਕੀਤੀ ਭਗਵੰਤ ਮਾਨ ਨੂੰ ਕਿ ਮੈਂ ਇਹ ਅਬਜੈਕਟਨੇਬਲ ਵੀਡੀਓ ਜੋ ਮੇਰੇ ਕੋਲ ਆਈ ਹੈ ਮੈਂ ਤੁਹਾਨੂੰ ਦਿਣਾ ਚਾਹੁੰਦਾ ਮੈਂ ਚੀਫ ਮਿਨਿਸਟਰ ਦੇ ਘਰ ਫੋਨ ਵੀ ਕੀਤਾ 2741322 ਮੈਨੂੰ ਜੋ ਨੰਬਰ ਯਾਦ ਆਉਂਦਾ ਐ ਐਗਜੈਕਟਲੀ ਜੀਨੇ ਫੋਨ ਚੁੱਕਿਆ ਸਪਰੇਟਰ ਨੇ ਮੈਨੂੰ ਕਿਹਾ ਕਿ ਤੁਸੀਂ ਲਾਈਵ ਸੁਣਿਆ ਕਿ ਸੀਐਮ ਸਾਹਿਬ ਅੰਦਰ ਹੈ ਅਸੀਂ ਗੱਲ ਕਰਾਉਨੇ ਆ ਮਗਰ ਜਦ ਸੀਐਮ ਸਾਹਿਬ ਨੂੰ ਪੁੱਛਿਆ ਗਿਆ ਕਿ ਫੋਨ ਆਇਆ ਹੈ ਅਕੀਰ ਤੇ ਉਹਨਾਂ ਨੇ ਜਵਾਬ ਦੇ ਦਿੱਤਾ ਕਿ ਨਹੀਂ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਓਪਰੇਟਰ ਮੈਨੂੰ ਕਹਿੰਦਾ ਸੀਐਮ ਸਾਹਿਬ ਹੈ ਨਹੀਂ ਹੁਣ ਤੁਸੀਂ ਇਹ ਗੱਲ ਮੰਨ ਸਕਦੇ ਹੋ ਕਿ ਓਪਰੇਟਰ ਨੂੰ ਨਾ ਪਤਾ ਹੋਵੇ ਕਿ ਸੀਐਮ ਅੰਦਰ ਹੈ ਘਰ ਦੇ ਕਿ ਸੀਐਮ ਬਾਹਰ ਆਪਰੇਟਰ ਨੂੰ ਪਤਾ ਸੀ ਮਗਰ ਆਪਰੇਟਰ 'ਚ ਇੰਨੀ ਹਿੰਮਤ ਨਹੀਂ ਕਿ ਉਹ ਗੱਲ ਕਰਾ ਦਿੰਦਾ ਮੇਰਾ ਮਕਸਦ ਕੀ ਸੀ ਦੇਖੋ ਕਿਸੇ ਦੀ ਬਦਨਾਮੀ ਕਰਨਾ ਮੇਰਾ ਕੰਮ ਨਹੀਂ ਆਈ ਡੂ ਨਾਟ ਵਾਂਟ ਟੂ ਅੰਬੈਰਸ ਐਨੀ ਵਨ ਹਾਂ ਮਗਰ ਮੇਰੀ ਵੀ ਆਜਾ ਨਾਗਰਿਕ ਜ਼ਿੰਮੇਵਾਰੀ ਬਣਦੀ ਹੈ ਜੇ ਮੇਰੇ ਧਿਆਨ 'ਚ ਕੋਈ ਗੱਲ ਆਈ ਹੈ ਮੈਂ ਸੀਐਮ ਸਾਹਿਬ ਦੇ ਧਿਆਨ 'ਚ ਲਿਆਵਾ ਕਿਉਂਕਿ ਉਹਨਾਂ ਦੇ ਵੀ ਜੇਸ ਮਨਿਸਟਰ ਤੇ ਇਲਜ਼ਾਮ ਲੱਗੇ ਉਹਦੇ ਵੀ ਗਾ ਪਰਿਵਾਰ ਨਹੀਂ ਮੈਂ ਉਹਨਾਂ ਦੇ ਬੱਚਿਆਂ ਨੂੰ ਬੇਟੀਆਂ ਨੂੰ ਕਿਸੇ ਨੂੰ ਪਰੇਸ਼ੀ ਕਰਨਾ ਚਾਹੁੰਦਾ ਪਰਿਵਾਰ ਨੂੰ ਔਰ ਮੈਂ ਚਾਹੁੰਦਾ ਸੀ ਕਿ ਸੀਐਮ ਸਾਹਿਬ ਇਸ ਵੀਡੀਓ ਨੂੰ ਅਬਜੈਕਨੇਬਲ ਵੀਡੀਓ ਨੂੰ ਵੇਖਦਿਆਂ ਹੋਇਆ ਇਸ ਮਨਿਸਟਰ ਨੂੰ ਡਿਸਮਿਸ ਕਰਨ ਉਸ ਸਪੀਡਤਾ ਦੀ ਗੱਲ ਸੁਣਨ ਔਰ ਕਾਰਵਾਈ ਕਰਨ ਮਗਰ ਅਖੀਰ ਚ ਹੋਇਆ ਕਿ ਚੀਫ ਮਿਨਿਸਟਰ ਸਾਹਿਬ ਆਪ ਇਸ ਮੰਤਰੀ ਨਾਲ ਰਲ ਗਏ ਇੱਕ ਤਰੀਕੇ ਦੇ ਕਿਉਂਕਿ ਸਾਡੀ ਜਿਹੜੀ ਓਪਨ ਡਿਮਾਂਡ ਸੀ ਕਿ ਭਾਈ ਇਹ ਵੀਡੀਓ ਤੁਸੀਂ ਲੈ ਲਓ ਤੇ ਕਾਰਵਾਈ ਕਰ ਲਓ ਬਿਕੋਜ਼ ਵੀ ਆਰ ਕੈਨ ਓਨਲੀ ਬ੍ਰਿੰਗ ਇਟ ਟੂ ਦਾ ਨੋਟਿਸ ਆਫ ਦਾ ਚੀਫ ਮਿਨਿਸਟਰ ਕਿ ਜੇਸ਼ਾਡ ਉਹਨਾਂ ਦੇ ਨੋਟਿਸ ਚ ਨਾ ਹੋਵੇ ਕਾਰਵਾਈ ਕਰਨੀ ਐਕਸ਼ਨ ਕਰਨਾ ਇਹ ਉਹਨਾਂ ਦੇ ਅਰਵਿੰਦ ਕੇਜਰੀਵਾਲ ਸਾਹਿਬ ਦੇ ਭਗਵੰਤ ਮਾਨ ਜੀ ਦੇ ਅਨਮੋਲ ਹੀਰੇ ਨੇ ਉਹਨਾਂ ਅਨਮੋਲ ਹੀਰਿਆਂ ਤੇ ਐਕਸ਼ਨ ਕਰਨਾ ਚੀਫ ਮਿਨਿਸਟਰ ਸਾਹਿਬ ਦੀ ਜ਼ਿੰਮੇਵਾਰੀ ਸੀ ਮਗਰ ਉਸ ਤੋਂ ਬਾਅਦ ਹੋਇਆ ਕਿ ਕਿ ਮੈਨੂੰ ਔਰ ਮੇਰੇ ਸਾਥੀਆਂ ਨੂੰ ਟਾਰਗੇਟ ਕੀਤਾ ਕਰਨ ਜਾਣਾ ਸ਼ੁਰੂ ਕਰਤਾ ਜਦੋਂ ਵੇਖਿਆ ਕਿ ਟਾਰਗੇਟ ਕੀਤੇ ਆ ਥ੍ਰੈਟ ਆਈ ਹਰ ਤਰੀਕੇ ਦੇ ਉਹਨਾਂ ਨੇ ਹਤਕੰਡੇ ਅਪਲਏ ਜਦੋਂ ਵੇਖਿਆ ਕਿ ਨਹੀਂ ਮੰਨਦਾ ਫਿਰ ਮਿੰਤਾਤੇ ਹੋ ਗਏ ਔਰ ਮੈਂ ਉਹਨੂੰ ਕਿਹਾ ਭਾਈ ਮੇਰੇ ਨਾ ਮੈਨੂੰ ਕਹਿੰਦਾ ਮਾਫੀ ਮੰਗ ਲੈਨੇ ਆ ਮੈਂ ਭਰਾ ਮੇਰੇ ਤੋਂ ਮਾਫੀ ਮੰਗਣ ਦੀ ਲੋਟ ਕੋਈ ਨਹੀਂ ਨਾ ਮੇਰਾ ਕੋਈ ਪਰਸਨਲ ਮੁੱਦਾ ਤੁਹਾਡੇ ਨਾਲ ਮੁੱਦਾ ਸਿਰਫ ਇਹਨਾ ਕਿ ਤੁਸੀਂ ਪਬਲਿਕ ਸਰਵੰਟ ਹੋ ਤੁਸੀਂ ਇੱਕ ਰਿਸਪਾਂਸਿਬਲ ਪੋਜੀਸ਼ਨ 'ਚ ਬੈਠੇ ਹੋ ਗਾਲ ਆ ਮ ਆਦਮੀ ਪਾਰਟੀ ਬਦਲਾਵ ਦੀ ਕਰਦੀ ਹੈ ਫੋਟੋ ਬਾਬਾ ਸਾਹਿਬ ਅੰਬੇਦਕਰ ਤੇ ਸ਼ਹੀਦੇ ਆਜ਼ਮ ਸ਼ਹੀਦ ਭਗਤ ਸਿੰਘ ਦੀ ਲਾਉਂਦੀ ਹੈ ਪੱਗ ਦਾ ਰੰਗ ਛੀਦੇ ਆ ਜਮ ਸ਼ਹੀਦ ਪੱਗ ਛੀਦੇ ਪੱਗ ਦਾ ਰੰਗ ਦਾ ਨਾਲ ਸਹਾਰਾ ਲੈ ਕੇ ਉਹ ਰੰਗ ਬੰਦੇ ਆ ਮਗਰ ਅੰਦਰ ਉਸ ਕਿੰਨੀ ਬੇਇਬਾਨੀ ਭਰੀ ਹੈ ਇਸ ਗੱਲ ਤੋਂ ਡਾਕਟਰ ਚੀਮਾ ਸਾਹਿਬ ਨੇ ਵੀ ਤੁਹਾਨੂੰ ਦੱਸਤਾ ਕਿ ਪਹਿਲਾ ਲਾਲਚੰਦ ਘਟਾਰੂ ਚੱਕ ਦੀ ਵੀਡੀਓ ਆਈ ਉਸ ਵੀਡੀਓ ਨੂੰ ਸੀਐਮ ਨੂੰ ਭੇਜਤਾ ਸੀਐਮ ਸਾਹਿਬ ਨੇ ਕੀ ਕੀਤਾ ਇਨਸਟੈਡ ਆਫ ਉਸ ਨੌਜਵਾਨ ਜੀ ਨੂੰ ਨੌਕਰੀ ਦਾ ਚਾਸਾ ਜੇ ਕਿ ਇਹ ਵੀਡੀਓ ਉਹਦੇ ਨਾਲ ਇਹ ਜੁਰਮ ਹੁੰਦਾ ਰਿਹਾ ਸੋਸ਼ਣ ਹੁੰਦਾ ਰਿਹਾ ਇਨਸਟੈਡ ਆਫ ਉਹ ਪੀੜਤਾਂ ਦੇ ਮਦਦ ਮਦਦ ਤੇ ਆਉਣ ਦੀ ਜਗਾ ਉਸ ਮਿਨਿਸਟਰ ਨੂੰ ਇੱਕ ਐਸਆਈਟੀ ਬਣਾਈ ਔਰ ਉਸ ਐਸਆਈਟੀ ਨੇ ਕਲੀਨ ਚਿੱਟ ਦਿੱਤੀ ਉਹ 2 ਮਹੀਨੇ ਤੱਕ ਬੰਦਾ ਭੱਜਿਆ ਰਿਹਾ ਅਖੀਰ 'ਚ ਉਹਨੇ ਸਟੇਟ ਤੇ ਕਾਬੂ ਆਈ ਜਾਣਾ ਸੀ ਔਰ ਉਹੀ ਗੱਲ ਹੋਈ ਔਰ ਤੁਹਾਨੂੰ ਕਹਤਾ ਨਹੀਂ ਕੰਪਲੇਂਟ ਵਿਡਰਾ ਹੋ ਗਈ ਚਲੋ ਵਿਡਰਾ ਸਾਫ ਵਾਰੀ ਹੋ ਗਈ ਸਰਕਾਰਾਂ ਬਦਲਣੀਆਂ ਨਹੀਂ ਜਿਹਨਾਂ ਅਫਸਰਾਂ ਨੇ ਇਸ ਪੁੱਠੇ ਕੰਮ 'ਚ ਸਾਥ ਦਿੱਤਾ ਜਵਾਬ ਦੇਈ ਤਾਂ ਉਹਨਾਂ ਦੀ ਵੀ ਬਣ ਜਾਣੀ ਹੈ ਕਿਸੇ ਨਾ ਕਿਸੇ ਦਿਨ ਸੇਮ ਵੇ ਅੱਜ ਉਸ ਤੋਂ ਬਾਅਦ ਆ ਕੇ ਸਾਹਮਣੇ ਆਇਆ ਵਰਗ ਗਵਰਨਰ ਸਾਹਿਬ ਨੂੰ ਅਸੀਂ ਅਪੀਲ ਕੀਤੀ ਆ ਕਿ ਮੁੱਖ ਮੰਤਰੀ ਨੂੰ ਭੇਜੇ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਹਨਾਂ ਨੂੰ ਮੇਰੇ ਮੈਨੂੰ ਪਤਾ ਉਹਨਾਂ ਨੂੰ ਪਤਾ ਹੈ ਵੀਡੀਓ ਕੀਤੀ ਆ ਮਗਰ ਉਹ ਮੂਡ 'ਚ ਹੀ ਨਹੀਂ ਐਕਸ਼ਨ ਲੈਣਦੇ ਬਲਕਿ ਜੀਨੇ ਇਹ ਪੀੜਤਾ ਜੀ ਦਾ ਸੋਚਨ ਹੋਇਆ ਉਹਨੂੰ ਸਰੇਤ ਔਰ ਕਾਬੂ ਕਰ ਲਿਆ ਗਿਆ ਕਿ ਤੂੰ ਸ਼ਿਕਾਇਤ ਨਹੀਂ ਕਰਨੀ ਜਿਵੇਂ ਲਾਲਚੰਦ ਕਟਾਰੂ ਚੱਕ ਦੇ ਕੇਸ ਹੋਈ ਸੀ ਮਗਰ ਕੋਈ ਪ੍ਰੋਪਰਾਈਟੀ ਮੋਰਲ ਪ੍ਰੋਪਰਟੀਊਡ ਮੋਰਲ ਰਿਸਪੋਨਸੀਬਿਲਟੀ ਐਥੀਕਲ ਰਿਸਪੋਨਸੀਬਿਲਟੀ ਕਿ ਇਹ ਜੇ ਲੋਕ ਝੰਡਾ ਚਲਾ ਸਕਦੇ ਆ ਜੀ ਕਿ ਇਹ ਜੇ ਲੋਕ 26 ਜਨਵਰੀ ऑफिशियल प्रोग्राम 15 अगस्तर के इंपॉर्टेंट हिस्टोरिक ओकेजंस ते देश ते ਕੀਏ ਜਾ ਕੇ ਹਿੱਸਾ ਲੈ ਸਕਦੇ ਔਰ ਕੱਲੀ ਇਹ ਨਹੀਂ ਤੁਸੀਂ ਵੇਖਿਓ ਉਹ ਫੋਰਨ ਸੋਇਲ ਮੈਂ ਤੁਹਾਨੂੰ ਐਮਐਲਆਰ ਦੀ ਕਾਪੀ ਦੇ ਰਿਹਾ ਜਿਹਦਾ ਜ਼ਿਕਰ ਚੀਮਾ ਸਾਹਿਬ ਨੇ ਕੀਤਾ ਮਤਲਬ ਇੱਕ ਬੱਚੇ ਦੇ ਨਾਲ ਜਿਹੜਾ ਐਮਐਲਏ ਸੰਦੋਆ ਨੇ ਉਨੇ ਵੱਧ ਫੈਲੀ ਕੀਤੀ ਸੌਡਮੀ ਕੀਤੀ ਉਹਦੀ ਐਮਐਲਆਰ ਰਿਪੋਰਟ ਬਣੀ ਉਹ ਪਹਿਲਾਂ ਵੀ ਕੈਨੇਡਾ ਤੋਂ ਨੂੰ ਮੋੜਤਾ ਗਿਆ ਐਤ ਕੀ ਫੇਰ ਕੈਨੇਡਾ ਨੇ ਰੋਕ ਲਿਆ ਬਿਕੋਜ਼ ਉਥੇ ਹਿਊਮਨ ਰਾਈਟਸ ਵਾਇਲੇਸ਼ਨਸ ਤੇ ਬਹੁਤ ਸੀਰੀਅਸ ਮਿਊ ਲਿੱਤਾ ਜਾਂਦਾ ਮਗਰ ਇਨਸਟੈਡ ਆਫ ਉਹਨੂੰ ਵਾਪਸ ਭੇਜਿਆ ਜਾਵੇ ਇੱਥੇ ਐਸਐਸਪੀ ਤੇ ਦਬਾਅ ਬਣਾ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਮੰਗਾਤਾ ਗਿਆ ਔਰ ਉਸ ਐਮਐਲਏ ਨੇ ਉਥੇ ਵਿਆਜ ਚ ਹਿੱਸਾ ਲਿਆ ਔਰ ਜਿਹੜੇ ਜਿਹੜੇ ਵਿਆਜ ਚ ਹਿੱਸਾ ਲੈ ਰਹੇ ਸੀ ਹਮਤ ਸ਼ੇਰਖਲ ਚ ਸਪੀਕਰ ਦੀ ਫੋਟੋ ਰੋਪੜ ਤੋਂ ਮਨਿਸਟਰ ਹਰਜੋਤ ਬੈਂਸ ਈਟੀਓ ਹਰਪਜਨ ਸਿੰਘ ਈਟੀਓ ਕੈਬਨਟ ਮਨਿਸਟਰ ਦੈਨ ਆਲ ਉਹਦੀ ਨੱਚਦਿਆਂ ਦੀ ਫੋਟੋ ਮੈਂ ਕੱਲ ਟਵੀਟ ਕਰਕੇ ਤੁਹਾਡੇ ਸਾਹਮਣੇ ਰੱਖੀ ਜੇ ਸਰਕਾਰ ਦਾ ਇਹ ਐਟੀਟਿਊਡ ਹੋਵੇ ਕੀ ਉਹ ਸਰਕਾਰ ਤੋਂ ਇਨਸਾਫ ਦੀ ਆਸ ਰੱਖੀ ਜਾ ਸਕਦੀ ਆ ਆ ਜਿਹੜੇ ਸਾਡੇ ਹਰਕੇ ਜਾਂ ਡਾਕਟਰ ਚੀਮਾ ਸਾਹਿਬ ਵਰਗੇ ਜਿਹੜੇ ਇਹ ਜੇ ਮੁੱਦਾ ਉਠਾਉਣ ਸਾਨੂੰ ਤਾਂ ਸਵੇਰੇ ਇੱਕ ਸਿਟ ਬਣਾ ਕੇ ਸਾਨੂੰ ਸੱਦਣਾ ਸ਼ੁਰੂ ਕਰਤਾ ਜਾਂਦਾ ਔਰ ਜਿਹੜੇ ਸਿਟ ਦੇ ਮੈਂਬਰ ਆ ਉਹ ਕਹਿੰਦੇ ਸੀਐਮ ਦੇ ਖਿਲਾਫ ਨਾ ਬੋਲਿਆ ਕਰੋ ਆ ਮੈਂ ਡਾਕਟਰ ਸਾਹਿਬ ਨੂੰ ਵੀ ਪੁੱਛ ਰਿਆ ਸੀ ਹਮਦਰ ਸਾਹਿਬ ਦੀ ਵੀ ਇੱਕ ਇਨਕੁਆਇਰੀ ਦੀ ਸਿਟ ਬਣੀ ਆ ਜੀਤ ਗਰੁੱਪ ਦੀ ਇਹਨਾਂ ਨੂੰ ਵੀ ਚਿੱਠੀਆਂ ਆ ਜਾਂਦੀਆਂ ਨੇ ਉਸ ਮੱਛਲੇ ਜੀ ਮਤਲਬ ਕਿ ਜਿਹੜਾ ਸ਼ਿਕਾਇਤ ਕਰੇ ਉਸ ਨੂੰ ਕਿਵੇਂ ਦਬਾਉਣਾ ਬਰਾਉ ਬੀਟ ਕਰਨਾ ਪਰ ਇਹ ਕੇਵਲ ਆਪੋਜੀਸ਼ਨ ਪਾਰਟੀ ਦੇ ਲੀਡਰਸ ਨਾਲ ਨਹੀਂ ਇਹ ਇਵਨ ਮੀਡੀਆ ਹਾਊਸਸ ਨਾਲ ਕੀਤਾ ਜਾ ਰਿਹਾ ਸੋ ਇਹਨਾਂ ਹਾਲਾਤਾਂ 'ਚ ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕਵੈਸਟ ਦੇ ਕੇ ਆਏ ਆ ਕਿ ਪਲੀਜ਼ ਟੇਕ ਐਕਸ਼ਨ ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ ਸੂਬੇ ਦੇ ਇਹ ਕਾਰਕੁਜ਼ਾ ਇਹਨਾਂ ਦੇ ਮੰਤਰੀਆਂ ਦੀ ਕਾਰਕੁਜ਼ਾਰੀ ਨਾਲ ਨਹੀਂ ਹੋ ਰਹੀਏ ਜਾ ਕੇ ਉਹ ਕੈਨੇਡੀਅਨ ਸੋਇਲ ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਭਾਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ इंडिपेंडेंट इंक्वायरी क्योंकि ਜਿਹੜਾ ਅਫਸਰ ਦੀ ਮੈਂ ਜਿਹੜੇ ਮੰਤਰੀ ਦੀ ਗੱਲ ਕੀਤੀ ਆ ਬਲਕਾਰ ਸਿੰਘ ਦੀ ਉਹਨੇ ਆਪਦੇ ਮੁੰਡੇ ਨੂੰ ਨੌਕਰੀ ਦਿਵਾਉਣ ਲਈ ਵੀ ਕਿਵੇਂ ਕੋਟੇ 'ਚ ਆਪਦੇ ਆਪ ਨੂੰ ਡਿਸੇਬਲ ਐਲਾਨਤਾ ਸੀ ਔਰ ਹਾਈ ਕੋਰਟ 'ਚ ਅਖੀਰ 'ਚ ਕੇਸ ਇਹਨਾਂ ਨੂੰ ਵਿਦਡਰੋ ਕਰਨਾ ਪਿਆ ਜਦ ਰੋੜਾ ਪਿਆ ਔਰ ਉਹਨਾਂ ਬੱਚਿਆਂ ਨੂੰ ਇੰਸਪੈਕਟਰਾਂ ਨੂੰ ਨੌਕਰੀ ਮਿਲੀ ਇਹ ਆਪ ਦੀ ਪੋਜੀਸ਼ਨ ਮਿਸਯੂਜ਼ ਕਰਦਾ ਰਿਹਾ ਇਸ ਲਈ ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ ਬਿਕੋਜ਼ ਇਟ ਇਜ਼ ਅਨੈਕਸਕੋਪ ਨਾ ਸਰਕਾਰ ਨੇ ਕਰਾਉਣੀ ਹੈ ਤੁਸੀਂ ਜਾ ਚੰਡੀਗੜ੍ਹ ਤੋਂ ਕਰਾ ਲਓ ਤੇ ਜਾ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ ਹਾਂ ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ ਇੱਕ ਅਪਚਾਰਕ ਤੌਰ ਤੇ ਭੇਜ ਦਿਓ ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ ਕਿਉਂਕਿ ਉੱਥੇ ਤਾਂ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦੋ ਉਹਨਾਂ ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ ਦੇ ਵਿਲ ਬੀ ਅਨਸਰਬਲ ਇਨ ਪਬਲਿਕ ਡੋਮੇਨ ਨੋਬਾਡੀ ਇਜ਼ ਅਬੋਵ ਲਾਅ ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ 26 ਜਨਵਰੀ ਨੂੰ ਇਹਨਾਂ ਨੂੰ ਝੰਡਾ ਲਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂ ਇਹਨਾਂ ਨੂੰ ਕੈਬਿਨੇਟ ਤੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ ਬਹੁਤ ਬਹੁਤ ਧੰਨਵਾਦ ਸਰਕਾਰ ਜੀ ਕੋਲ ਕੀ ਅਰੋਧ ਹੈ ਮਜ੍ਹੜੀਆ ਸਾਹਿਬ ਜੀ ਨਹੀਂ ਅਰੋਧ ਕੀ ਹੈ ਜੋ ਆਪ ਨੇ ਅੱਜ ਸੁਪਰੇ ਵੀਡੀਓ ਹੈ ਬੜੀ ਖਤਰਨਾਕ ਹਾਂਜੀ ਆਬਜੈਕਸ਼ਨੇਬਲ ਵੀਡੀਓ ਹੈ ਹਾਂਜੀ ਹਾਂਜੀ ਅੰਦਰ ਦੀਆਂ ਹੈ ਮਜ੍ਹਲੀ ਸਾਹਿਬ ਤੁਸੀਂ ਕਈ ਮਿਨਿਸਟਰਾਂ ਦੇ ਨਾਮ ਲਿਖਨੇ ਕਿ ਐਮ ਐਲ ਏ ਹੈ ਹਰਮੀਤ ਸਿੰਘ ਪਠਾੜਾ ਉਹਨਾਂ ਦਾ ਵੀ ਨਾਮ ਸਾਹਮਣੇ ਆ ਰਿਹਾ ਅਰੋਧ ਲੱਗ ਰਿਹਾ ਕਿ ਕੱਲ ਸਾਰੇ ਕੈਬਰੂ ਟ੍ਰਿਪ ਪ੍ਰੈਸ ਕਾਨਫਰੰਸ ਕਰਤੀ ਉਸ ਆਪਣੇ ਗੁੰਡੇ ਭੇਜ ਕੇ ਉਥੇ ਲੜਾਈ ਝਗੜਾ ਕਰਾਇਆ ਤੇ ਉਸ ਤੋਂ ਬਾਅਦ ਹੁਣ ਇਹ ਜਾਣਕਾਰੀ ਮਿਲ ਰਹੀ ਹੈ ਕਿ ਉਹਨਾਂ ਦੀ ਆਪਣੀ ਕੰਪਨੀ ਹੈ ਰੈਡਸ ਕਾਊਂਡ মিডিਆ ਪ੍ਰਾਈਵੇਟ ਲਿਮਿਟਿਡ ਤੇ ਸਰਕਾਰ ਆਪਣੇ ਐਮਲੇ ਨੂੰ ਰੋਕਾ ਦੇ ਰਹੀ ਹੈ ਕਿ ਉਹ ਬੱਚਿਆਂ ਨੂੰ ਦੇ ਰਹੀ ਹੈ ਜਿਸ ਨੇ ਕਹਿੰਦੀ ਸੀ ਕਿ ਰੋਜ਼ ਕਰਦਾਂਗੇ ਦੇਖੋ ਪਠਾਨ ਮਾਜਰਾ ਵੀ ਬਲਕੌਰ ਸਿੰਘ ਦਾ ਭਰਾ ਹੀ ਸਮਝੋ ਉੱਥੇ ਵੀ ਅਲੀਗੇਸ਼ਨ ਬੜੀ ਸੀਰੀਅਸ ਉਹਦੇ ਜਿਨ੍ਹਾਂ ਨਾਲ ਉਹਨਾਂ ਦੇ ਸੰਬੰਧ ਸਨ ਉਹਨਾਂ ਨੇ ਲਾਏ ਆ ਮਤਲਬ ਮੋਰਲ ਔਰ ਐਥੀਕਲ ਇਹਨਾਂ ਸ਼ਬਦਾਂ ਜ਼ੀਰੋ ਹੈ ਬੜਾ ਬੁਰਾ ਹਾਲ ਹੈ ਹੁਣ ਉਹ ਬੰਦਾ ਜੇ ਲਾਈਵ ਪ੍ਰੈਸ ਕਾਨਫਰੈਂਸ 'ਚ ਕਿਵੇਂ ਪ੍ਰੈਸ ਵਾਲਿਆਂ ਨੂੰ ਕੁੱਟ ਸਕਦਾ ਕੇਬਲ ਆਪਰੇਟਰ ਨੂੰ ਕੁੱਟ ਸਕਦਾ ਆਪ ਉਹ ਕੰਪਨੀ ਦਾ ਡਾਇਰੈਕਟਰ ਹੈ ਕਿਵੇਂ ਐਸਐਸਪੀ ਪਟਿਆਲੇ ਨੂੰ ਵਰਤਿਆ ਜਾ ਰਿਹਾ ਹੈ ਵਰੁਣ ਸ਼ਰਮਾ ਨੂੰ ਇਹ ਨਜਾਇਜ਼ ਪਰਚੇ ਦੇਣ ਤੇ ਇਨਸਾਫ਼ ਨਹੀਂ ਮਿਲ ਰਿਹਾ ਇਹ ਸਭ ਰਿਕਾਰਡ ਦੀ ਗੱਲ ਹੈ ਦੇਰ ਇਜ਼ ਨਥਿੰਗ ਟੂ ਹਾਈਡ অর ਨੌਕਰੀ ਦੇਣੀ ਪੰਜਾਬ ਦੇ ਬੱਚਿਆਂ ਨੂੰ ਨੇ ਮਗਰ ਮਿਲਦੀ ਬਾਹਰ ਦੇਆਂ ਨੂੰ ਹੈ ਪੰਜਾਬ ਨੂੰ ਨਹੀਂ ਮਿਲਦੀ ਔਰ ਇਹ ਆ ਬਲਕਾਰ ਸਿੰਘ ਦੀ ਵੀ ਜੀ ਮੈਂ ਗੱਲ ਕੀਤੀ ਹੈ ਇਹਨੇ ਆਪ ਦਾ ਸ਼ੋਭਿਤ ਵੀਰ ਜਿਹੜਾ ਮੁੰਡਾ ਹੈ ਉਹ ਵੀ ਮੈਂ ਛੇਤੀ ਜਨ ਤੱਕ ਕਰ ਦੂ ਕੋ ਨੂੰ ਕੰਟਰੈਕਟ ਤੇ ਇੱਕ ਯੂਨੀਵਰਸਿਟੀ ਜਲੰਧਰ ਦੀ ਸਰਕਾਰੀ ਯੂਨੀਵਰਸਿਟੀ ਟੈਕਨੀਕਲ ਯੂਨੀਵਰਸਿਟੀ ਤੇ ਉੱਥੇ ਪੋਸਟ ਤੇ 50000 ਦੀ ਤਨਖਾਹ ਨਾਲ ਮੇਰੇ ਕੋਲ ਖਬਰਾਂ ਲਾਤੀ ਐ 101 ਕੇ ਨੌਕਰੀ ਦੀ ਗੱਲ ਪੰਜਾਬ ਦੇ ਬੱਚਿਆਂ ਬੱਚੀਆਂ ਦੀ ਹੋਈ ਮਗਰ ਮਿਲਦੀ ਕੱਲੀ ਆਮ ਆਦਮੀ ਪਾਰਟੀ ਦੇ ਐਮ ਐਲ ਏ ਜਾਂ ਉਹਨਾਂ ਦੇ ਵਜ਼ੀਰਾ ਨੂੰ ਵਜਿੱਕੇ ਦਾ ਅਮਰਜੀਤ ਸਿੰਘ ਸੰਦੋਵਾ ਨੇ ਦੇਖੋ ਪੀੜਤ ਤੇ ਯਾਰ ਇਹ ਜਿਹੜਾ ਪੀੜਤ ਹੈ ਨਾ ਪੀੜਤ ਤਾਂ ਸਾਹਮਣੇ ਕੋਈ ਆ ਸਕਦਾ ਜੇ ਐਟਮੋਸਫੇਅਰ ਫ੍ਰੀ ਐਂਡ ਫੇਅਰ ਹੋਵੇ ਜੇ ਐਟਮਾਸਫੇਰੀ ਉਨੂ ਹੋਵੇ ਥ्रेट ਦਾ ਅਲਿਅਰਮੈਂਟ ਦਾ ਤੇ ਫਿਰ ਕਿਸੇ ਪੀੜਤ ਨੇ ਸਾਹਮਣੇ ਆਉਣਾ ਕਿਉਂਕਿ ਕਟਾਰੂ ਚੱਕ ਤੇ ਹੋਰ ਕਿੱਸਾ ਚ ਸਪਸ਼ਟ ਹੋ ਗਿਆ ਮਗਰ ਹੁਣ ਕੱਲੀ ਇਨਸਾਫ ਦੀ ਆਉਣ ਦੀ ਗੱਲ ਨਹੀਂ ਇੱਕ ਮੋਰਲ ਐਪਟੀਟਿਊਡ ਵੀ ਹੈ ਕਿਸੇ ਮਨਿਸਟਰ ਦੀ ਆਬਜੈਕਸ਼ਨਲ ਵੀਡੀਓ ਆਵੇ ਕਿ ਉਹਦਾ ਮੰਤਰੀ ਪਦ ਤੇ ਰਹਿਣਾ ਠੀਕ ਹੈ ਕਿ ਇਹ ਬਦਲਾਅ ਦੀ ਗੱਲ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਨੇ ਕੀਤੀ ਸੀ ਔਰ ਜਿਹੜੇ ਮੁੱਦੇ ਉਠਾਉਣ ਉਹਨਾਂ ਤੇ ਤਾਂ ਕਾਰਵਾਈ ਤੇ ਉਹਨਾਂ ਨੂੰ ਦਬ ਕੇ ਵਜਲੇ ਸ਼ੁਰੂ ਹੋ ਜਾਂਦੇ ਆਪਸ਼ਨ ਫੋਨ ਕਰਕੇ ਕਹਿੰਦੇ ਆ ਕਿ ਤੁਸੀਂ ਕੀ ਲੈਣਾ ਸੀ ਜੀ ਹੁਣ ਸਿੰਪਲ ਗੱਲ ਸੀਐਮ ਦੀ ਡਾਕਟਰ ਬੋਲੀ 9 ਨੂੰ ਅਸੀਂ ਪ੍ਰੈਸ ਕਾਨਫਰੰਸ ਕੀਤੀ 11 ਨੂੰ ਮੈਨੂੰ ਸੱਦ ਲਿਆ ਮਤਲਬ ਕੀ ਡਰਾ ਲਓ ਧਮਕਾ ਲਓ ਮੁੱਦੇ ਰਾ ਚੁੱਕੋ ਜਿਹੜੇ ਪੰਜਾਬ ਸਰਕਾਰ ਨੂੰ ਅੰਬੈਰਸ ਕਰਦੇ ਆ ਜਿਹੜੇ ਕਮਜ਼ੋਰ ਹੈ ਨਹੀਂ ਕਰਨਗੇ ਕਿਹੜੇ ਆਪ ਦੀ ਡਿਊਟੀ ਸਮਝਦੇ ਆ ਕੀਮਾ ਸਾਹਿਬ ਹੋ ਗਏ ਅਸੀਂ ਸਾਰੇ ਹੋ ਗਏ ਜਾਂ 2-4 ਲੀਟਰ ਹੋਰ ਹੋ ਗਏ ਉਹ ਕਰੀ ਜਾਣਗੇ ਜੀ ਜੀ ਸਾਹਿਬ ਜੀ ਸਾਹਿਬ ਅਮਰ ਜੀ ਨੂੰ ਦੁਆ ਨਹੀਂ ਗਿਆ ਜੀ ਇੱਕ ਇੱਕ ਟ੍ਰੇਨ ਤੇ ਮਲਰ ਕਿ ਉਹਨਾਂ ਦਾ ਰਾਜਨਾਮਾ ਹੋ ਗਿਆ ਸੀਗਾ ਜੀ ਕਿ ਇਹ ਕੀਮਾ ਤਾਂ ਫਲੇਟ ਜਿਹੜਾ ਅਸਲੀ ਇਕਬਾਲ ਨੇ ਜੁਰਮ ਹੈ ਉਹ ਰਾਜਨਾਮਾ ਹੀ ਹੈ ਇੱਥੇ ਇੱਥੇ ਆ ਕੇ ਉਹ ਫਸਦਾ ਹੈ ਕਿ ਆਪਣੇ ਆਪ ਹੀ ਇਕਬਾਲ ਨੇ ਜੁਰਮ ਕਰ ਰਿਹਾ ਹੈ ਤਦੂ ਕਿ ਉਹ ਜਿਹੜੀ ਅਫੈਂਸ ਹੈ ਉਹ ਰਾਜੀਨਾਮੇ ਦਾ ਕਾਰਨ ਨਹੀਂ ਹੈ ਇੱਕ ਬੱਚੇ ਦੇ ਨਾਲ ਬੈਂਕ ਫੈਕੀ ਕਰਕੇ ਰਾਜੀਨਾਮਾ ਕੀਤਾ ਜਾ ਸਕਦਾ ਮੈਂ ਮੈਡੀਨ ਪੁੱਛਾਂ ਕਿਸੇ ਕਾਨੂੰਨ ਦੇ ਜਿਹੜੇ ਆ ਅਰਸ਼ਦੀ ਪਲੇਨ 'ਚ ਬੈਠੇ ਆ ਇਹਨੂੰ ਪੁੱਛ ਲਓ ਕਿ ਇਹ ਜਿਹੜੀ ਅਫੈਂਸ ਹੈ ਕੰਪਾਉਨਡੇਬਲ ਨਹੀਂ ਹੁੰਦੀਆਂ ਇਹ ਹੀ ਸਬੂਤ ਆ ਕਿ ਬੰਦਾ ਇਹੀ ਸੀ ਇਹ ਹੀ ਸਬੂਤ ਆਪਣੇ ਉਹ ਦੇ ਰਿਹਾ ਕਿ ਬੰਦਾ ਇਹੀ ਸੀ ਕਿਉਂਕਿ ਸਮਝੌਤਾ ਇਹਨਾਂ ਨੇ ਕੀਤਾ ਸਮਝੌਤਾ ਉਸੇ ਬੱਚੇ ਨਾਲ ਕੀਤਾ ਜਿਹਦੇ ਨਾਲ ਬੱਦਖੱਦ ਕੀਤੀ ਜੋ ਲੰਮ ਜੜਾ ਹੈਗਾ ਉਹ ਜਿਹੜੀ ਹੈ ਉਹ ਸਾਬਤ ਕਰਦੀ ਹੈ ਜਿਹੜੀ ਐਮ ਐਨ ਆਰ ਉਹਦੇ ਵਿੱਚ ਪੂਰਾ ਸਟੈਬਲਿਸ਼ ਹੁੰਦਾ ਕਿ ਕ੍ਰਾਈਮ ਹੋਇਆ ਇਹਦੇ 'ਚ ਬੱਚਿਆਂ ਦੇ ਖਿਲਾਫ ਕ੍ਰਾਈਮ ਰੋਕਣ ਵਾਸਤੇ ਕਾਨੂੰਨ ਦਿੱਤਾ ਨਾ ਉਹਨਾਂ 'ਚ ਦਾ ਪੱਕਾ ਹੋਣਾ ਸੀਗਾ ਇੱਥੇ ਜ਼ੀਰੋ ਐਫ ਆਈ ਆਰ ਹੋਣੀ ਸੀ ਨੂਰਪੁਰ ਬੇਦੀ ਦੇ ਵਿੱਚ ਔਰ ਦਿੱਲੀ ਜਾ ਕੇ ਕੇਸ ਉੱਤੇ ਪੇਜ ਜਾਣਾ ਸੀ ਕਿ ਉੱਥੇ ਕ੍ਰਾਈਮ ਹੋਇਆ ਸੀਗਾ ਉੱਥੇ ਇਨਵੈਸਟਿਗੇਟ ਹੋਣਾ ਸੀਗਾ ਜਦੋਂ ਆਪ ਮੰਨ ਰਿਹਾ ਕਿ ਸਮਝੌਤਾ ਹੋਇਆ ਤੇ ਇਹੀ ਤਾਂ ਅਸੀਂ ਕਹ ਰਹੇ ਹਾਂ ਇਹ ਸਮਝੋ ਉੱਤੇ ਦੇ ਕਾਬਲ ਨਹੀਂ ਸੀ ਬੱਚਾ ਸੀਗਾ ਤੁਸੀਂ ਦਬਾਅ ਪਾ ਕੇ ਸਮਝੌਤਾ ਕਰਦੇ ਸਮਝੌਤੇ ਦੀ ਚੀਜ਼ ਕਾਬਲ ਨਹੀਂ ਹੈ ਪਰ ਅਫਸਰ ਇਹ ਚੀਜ਼ ਕਿਵੇਂ ਕੰਪਰੋਮਾਈਜ਼ ਕਰ ਦਿੱਤੀ ਅਫਸਰਾ ਨੇ ਕਿ ਇਹ ਚੀਜ਼ ਜਿਹੜੀ ਕੰਪੌਂਡੇਬਲ ਨਹੀਂ ਹੈ ਉਸ ਅਫੈਂਸ ਦਾ ਕੰਪਰੋਮਾਈਜ਼ ਕੋਈ ਅਫਸਰ ਕਿਵੇਂ ਅਲਾਵ ਕਰ ਸਕਦਾ ਇਹਨੇ ਵਾਸਤੇ ਜਿਹੜ ਸਬਸਬ ਨੇ ਕੀਤਾ ਹੋਗਾ ਉਹ ਅਨਸਰ ਪੜੋ ਤੁਸੀਂ ਆਹ ਵੇਖ ਲਓ ਜੀ ਮੈਂ ਤੁਹਾਨੂੰ ਐਮ ਐਲ ਆਰ ਦੀ ਕਾਪੀ ਭੇਜ ਰਿਹਾ ਜੇ ਇਸ ਕੇਸ ਚ ਐਮ ਐਲ ਆਰ ਹੋ ਗਈ ਔਰ ਮੈਂ ਇਹ ਪੜ ਕੇ ਨਹੀਂ ਸੁਣਾ ਸਕਦਾ ਤੁਹਾਨੂੰ ਐਮ ਐਲ ਆਰ 'ਚ ਕੀ ਕੁਝ ਆਇਆ ਸੋ ਕੰਪਰੋਮਾਈਜ਼ ਹੋਇਆ ਮਤਲਬ ਕੀ ਐਡਮਿਸ਼ਨ ਹੋ ਗਈ ਕੀ ਸੰਦੋਈ ਸੀ ਉਹ ਬੰਦਾ ਦੂਜਾ ਐਮ ਐਲ ਆਰ ਹੋ ਗਈ ਮੈਡੀਕਲ ਰਿਪੋਰਟ ਆ ਗਈ ਉਹਦੇ 'ਚ ਸਭ ਕੁਝ ਲਿਖਿਆ ਚੀਮਾ ਸਾਹਿਬ ਇਸ ਨੇ ਆਪ ਵੀ ਤਾਂ ਡਾਕਟਰ ਹੈ ਪੜੀ ਆ ਮਗਰ ਪੜ ਕੇ ਸੁਣਾ ਨਹੀਂ ਸਕਦੇ ਜੋ ਕੁਝ ਐਮ ਐਲ ਆਰ 'ਚ ਆਇਆ ਹੁਣ ਜਿਹੜੇ ਅਫਸਰ ਨੇ ਜਾ ਤਾ ਉਹ ਕਲੀਅਰੈਂਸ ਸਰਟੀਫਿਕੇਟ ਵਿਡਰਾ ਕਰਨ ਦੂਜਾ ਜਨਤਿਕਕਰਨ ਕੀ ਮੁੱਖ ਮੰਤਰੀ ਦਾ ਦਬਾਅ ਸੀ ਕਿ ਇਹਨਾਂ ਮੰਤਰੀਆਂ ਦਾ ਦਬਾਅ ਸੀ ਕੋਈ ਹੋਮ ਮਿਨਿਸਟਰ ਮੁੱਖ ਮੰਤਰੀ ਆ ਤੁਸੀਂ ਕੈਨੇਡੀਅਨ ਸੋਇਲ ਤੇ ਜੇਸ ਕੈਨੇਡਾ ਸਰਕਾਰ ਨੇ ਇਸ ਨੂੰ ਇਸ ਜੁਰਮ ਲਈ ਰੋਕਿਆ ਔਰ ਪਹਿਲਾ ਡਿਪੋਰਟ ਕੀਤਾ ਅੱਜ ਤੁਸੀਂ ਉਹਨਾਂ ਨੂੰ ਮਿਸਲੀਡ ਕਰ ਰਹੇ ਹੋ ਤੁਸੀਂ ਕੀ ਮੈਸੇਜ ਭੇਜ ਰਹੇ ਹੋ ਇੰਡੀਆ ਐਸ ਅ ਨੇਸ਼ਨ ਦਾ ਕਿ ਥਿਸ ਇਜ਼ ਵਾਟ ਵੀ ਸਟੈਂਡ ਫੋਰ ਮਤਲਬ ਇੱਥੇ ਤਾਂ ਜੋ ਹਾਲਾਤ ਹੈ ਈਵਨ ਔਨ ਫੋਰਨ ਸੋਇਲ ਤੁਸੀਂ अपने बच्चियां प्रति माइनर्स प्रति लेडीज प्रति यह पहना प्रति की सोच रख दे ਤੁਸੀਂ ਆਪਦਾ ਜਲੂਸ ਕੱਢ ਰਹੇ ਹੋ ਪੰਜਾਬ ਦਾ ਦੇਸ਼ ਦਾ ਜਲੂਸ ਕੱਢਾ ਰਹੇ ਜਕੜਾ ਸਾਹਿਬ ਜਾਕਰ ਸਾਹਿਬ ਕਹਿੰਦੇ ਹੈ ਕਿ ਗੁਰਸਿੰਘ ਬਾਦਲ ਬਿਲਕੁਲ ਸਹੀ تھے ਜਦੋਂ ਉਹ ਬੋਲਦੇ تھے ਕਿ ਅਕਾਲੀ ਦਲ ਆਪ ਬੀਜੇਪੀ ਦਾ ਜੋ ਅਲਾਈਸ ਹੈ ਉਹ ਸਿਰਫ ਪੋਲਿਟੀਕਲ ਲੈਤਾ ਉਹ ਕਮਿਊਨਲ ਹਾਰਮਨੀ ਕੇ ਲੀਏ ਵੀ ਤਾਂ ਅਲਾਈਸ ਜੋ ਹੈ ਪੰਜਾਬ ਕੀ ਔਰ ਕਹਤੇ ਹੈ ਕਿ ਰੀਜਨਲ ਪਾਰਟੀ ਅਕਾਲੀ ਦਲ ਜੋ ਉਸ ਦਾ ਮਜ਼ਬੂਤ ਹੋਣਾ ਜ਼ਰੂਰੀ ਹੈ ਪੰਜਾਬ ਕੇ ਲੀਏ ਤਾਂ ਕੀ ਇਹ ਮੰਨਿਆ ਜਾਏ ਕਿ ਜਾਕਰ ਸਾਹਿਬ ਇੰਡੀਕੇਸ਼ਨ ਦੇ ਰਹੇ ਹੈ ਕਿ ਅਕਾਲੀ ਦਲ ਔਰ ਬੀਜੇਪੀ ਦਾ ਅਲਾਈਸ ਜੋ ਹੈ ਹੋਣੇ ਜਾ ਰਹੇ ਹੈ ਤੋ ਕਮਾਈ ਲਈ ਕਿਉਂਕਿ ਟੂਡੇ ਇਸ ਨਾਟ that ਫੋਰਮ ਸੋ ਆਈ ਮੈਂ ਅਲਾਈਅੰਸ ਅੱਜ ਬੜੇ ਪੰਜਾਬ ਦੇ ਸੀਰੀਅਸ ਮੁੱਦੇ ਉਸ ਮੁੱਦੇ ਤੇ ਅੱਜ ਆਏ ਆ ਲੈ ਕੇ ਤੁਹਾਡੇ ਅੱਗੇ ਔਰ ਮੈਂ ਤੁਹਾਡੇ ਅੱਗੇ ਹੋਰ ਅਪੀਲ ਰੱਖਦਾ ਹਾਂ ਕੱਲ ਪ੍ਰੋਫੈਸਰ ਦਵਿੰਦਰ ਪਾਲ ਭੁੱਲਰ ਦੇ ਕੇਸ 'ਚ ਵੀ ਆਮ ਆਦਮੀ ਦਾ ਪ੍ਰਵਕਤਾ ਝੂਠ ਬੋਲ ਰਿਹਾ ਕਮ ਚੋਣ ਆ ਨਜ਼ਦੀਕ ਆ ਰਹੇ ਮਜੀਠੀਆ ਸਾਹਿਬ ਨਹੀਂ ਝੂਠ ਬੋਲ ਰਿਹਾ ਕਹਿੰਦਾ ਜੀ ਚੇਅਰਮੈਨ ਕੌਣ ਸੀ ਆਪ ਦਾ ਮਨਿਸਟਰ ਉਹ ਜਿਹੜੀ ਸੈਂਟੈਂਸਪੋਰਟ ਆ ਜਿਨੇ ਮਾਫੀ ਦੇਣੀ ਸੀ ਤੇ ਕਹਿੰਦਾ ਨਹੀਂ ਜੀ ਇਹ ਤਾਂ ਬੀਜੀਪੀ ਦੇ ਬੰਦੇ ਆ ਸਾਰੇ ਤਾਂ ਉਹਦੇ ਚ ਅਫਸਰ ਨੇ ਸਰਕਾਰ ਦਿੱਲੀ ਦੀ ਤੇਜੀ ਵਾਰੀ ਸਰਕਾਰ ਬਣੀ ਔਰ ਤੀਜੀ ਵਾਰੀ ਸਰਕਾਰ ਬਣੀ ਆ ਤੁਸੀਂ ਪਹਿਲਾਂ ਰਿਜੈਕਟ ਕੀਤਾ ਮਤਲਬ ਇਸ ਤਰੀਕੇ ਦਾ ਬੰਦੀ ਸਿੰਘਾ ਦੇ ਮੁੱਦੇ ਤੇ ਝੂਠ ਔਰ ਮਿਸਲੀਡਿੰਗ ਸਟੇਟਮੈਂਟਸ ਜੇ ਬਾਕੀ ਬੀਜੇਪੀ ਦੇ ਆ ਥੋੜੀ ਕੀ ਤੁਸੀਂ ਅੱਖ ਚ ਲਿਖਿਆ ਲਿਆਓ ਕਾਗਜ਼ ਸਾਹਮਣੇ ਰੱਖੋ ਤੇ ਮੁੱਖ ਮੰਤਰੀ ਕਿਉਂ ਨਹੀਂ ਸਟੈਂਡ ਲੈਂਦਾ ਵੈਸੇ ਤਾਂ ਪਬਲਿਕਲੀ ਹਰ ਗੱਲ ਤੇ ਸਟੈਂਡ ਲੈ ਲੈਣਾ ਇਸ ਮੁੱਦੇ ਤੇ ਕਿਉਂ ਨਹੀਂ ਸਟੈਂਡ ਜਖਰ ਸਾਹਿਬ ਨੇ ਬੜਾ ਸੌਫਟ ਸੌਣਾ ਨਿਕਾਇਆ ਹਾਂਜੀ ਆਕਾਲੀ ਦਲ ਦੇ ਲਈ ਕਿਤੇ ਰੀਜਨਲ ਜੋ ਪਾਰਟੀ ਹੈ ਆਕਾਲੀ ਦਲ ਉਹ ਯਾਰ ਇਹ ਅੱਜ ਦਾ ਮੁੱਦਾ ਨਹੀਂ ਚਲੋ ਅਲਾਈਅੰਸ ਹੀ ਹੈ ਤਾਂ ਤੁਹਾਨੂੰ ਵੀ ਪਤਾ ਹੈ ਮਤਲਬ ਇਹ ਕੋਈ ਲੁਕੀ ਚੁਪੀ ਗੱਲ ਥੋੜੀ ਆ ਬਾਜਪਾਈ ਸਾਹਿਬ ਔਰ ਬਾਦਲ ਸਾਹਿਬ ਦੀ ਉਸ ਇਕਤਾ ਇਸ ਇਨ ਪਬਲਿਕ ਡੋਮੇਨ ਮਗਰ 무ਵਿੰਗ ਫੋਰਵਰਡ ਪੰਜਾਬ ਹੈਸ ਟੂ ਬੀਨ ਪੰਜਾਬ ਦੇ ਮੁੱਦੇ ਸਭ ਤੋਂ ਇੰਪੋਰਟੈਂਟ ਆ ਭਾਈ ਚਾਰੇ ਖਾਨ ਸਭ ਤੋਂ ਇੰਪੋਰਟੈਂਟ ਹੈ ਬੰਦੀ ਸਿੰਘ ਦੇ ਇੰਪੋਰਟੈਂਟ ਇਸ਼ੂਜ਼ ਨੇ ਪੰਜਾਬੀ ਇਸ਼ੂਜ਼ ਅਡਰੈਸ ਹੋਣਗੇ ਉਸ ਤੋਂ ਬਾਅਦ ਇਹ ਗੱਲਾਂ ਦੇ ਬਾਰੇ ਜਵਾਬ ਦਿੱਤਾ ਜਾ ਸਕਦਾ ਇੱਕ ਇੱਕ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ 26 ਜਨਵਰੀ ਦੀ ਕਵਰੇਜ ਕਰਨੀ ਹੈ ਜ਼ਰੂਰ ਕਰੋ ਜਿੱਥੇ ਮੰਤਰੀ ਸਹਿਬਾਨ ਵਧੀਆ ਧੰਦਾ ਚਲਾਉਂਦੇ ਆ ਉਹਦੀ ਚੰਗੀ ਤਰ੍ਹਾਂ ਕਵਰੇਜ ਕਰੋ ਕਵਰੇਜ ਹੋਣੀ ਚਾਹੀਦੀ ਹੈ ਕਿਉਂਕਿ ਬਹੁਤ ਵੱਡਾ ਸਾਡਾ ਦਿਨ ਹੈ ਪਰ ਜਿੱਥੇ ਇਹਨਾਂ ਨੇ ਝੰਡੇ ਚਲਾਉਣੇ ਆ ਜਿੰਨਾ ਤੇ ਇਦਾਂ ਦੇ ਜੁਰਮ ਉੱਥੇ ਮੈਂ ਤੁਹਾਨੂੰ ਵੀ ਬੇਨਤੀ ਕਰਦਾ ਕਿ ਦੋ ਬੰਦੇ ਚਾਦਰ ਫੜ ਕੇ ਨਾਲ ਲੈ ਜਾਓ ਛੰਡੇ ਦੀ ਫੋਟੋ ਆਵੇ ਬੰਦੇ ਦੀ ਨਹੀਂ ਹੋਣੀ ਚਾਹੀਦੀ ਜਦੋਂ ਬੱਚਿਆਂ ਤੇ ਬਹੁਤ ਮਾੜਾ ਅਸਰ ਪੈਂਦਾ ਬਿਲਕੁਲ ਠੀਕ ਹੈ ਇਹ ਹੁਣ ਅਸੀਂ ਤੁਹਾਡੇ ਦੇ ਵੀ ਦੇਖਾਂਗੇ ਕਿ ਤੁਸੀਂ ਵੀ ਕਿੰਨਾ ਕੋਈ 26 ਜਨਵਰੀ ਦੀ ਪਹਿਰਾ ਦਿੰਦੇ ਹੋ ਜਾਂ ਜੇ ਕਿਤੇ ਫੋਟੋ ਖਿੱਚੀ ਵੀ ਜਾਵੇ ਦਿੱਸੀ ਖੜਿਆਂ ਦੀ ਤੇ ਉੱਥੇ ਉਹ ਕਿਦਾਂ ਸਕਰੀਨ ਸਕਰੂਨ ਪਾ ਕੇ ਤੁਸੀਂ ਲੋਕਾਂ 'ਚ ਲੈ ਕੇ ਜਾਣੀ ਹੈ ਕਿਉਂਕਿ ਬਹੁਤ ਵੱਡੀ ਜ਼ਿੰਮੇਵਾਰੀ 26 ਜਨਵਰੀ ਦੀ ਸਾਰਿਆਂ ਨੂੰ ਹੈ ਸਰਕਲ ਉਸ ਦਿਨ ਦੀ ਜਿਹੜੀ ਹੈ ਪ੍ਰੇਸ਼ ਪ੍ਰਿੰਸੀਪਲ ਦੀ ਗੱਲ ਕਰਦੇ ਆ ਉਹਦੇ ਤੇ ਤੁਸੀਂ ਕਿਰਪਾ ਕਰਕੇ ਇਹ ਹੁਣ ਅਸੀਂ ਆਪ ਟੈਲੀਵਿਜ਼ਨ ਦੇਖਾਂਗੇ ਤੇ ਇਹਨਾਂ ਥਾਵਾਂ ਦੀ ਜਿੱਥੇ-ਜਿੱਥੇ ਹਾਲੇ ਜੰਤਕਤਾ ਨਹੀਂ ਹੋਈ ਕਿਥੇ-ਕਿਥੇ ਚਲਾਉਣੇ ਆ ਵੀ ਉੱਥੇ-ਉੱਥੇ ਕਿਹਦੀ-ਕਿਹਦੀ ਡਿਊਟੀ ਲੱਗਦੀ ਆ ਤੇ ਕਿੰਨੀ ਕੋ ਉਹ ਡਿਊਟੀ ਨਿਭਾਉਂਦੇ ਆ ਇਹ ਹੁਣ ਤੁਹਾਡੀ ਵੀ ਡਿਊਟੀ ਆ ਮੈਂ ਬਾਤ ਤਾਂ ਪੰਜਾਬੀਆਂ ਨੂੰ ਵੀ ਅਪੀਲ ਕਰਦਾ ਜੀ ਦੇਖੋ 26 ਜਨਵਰੀ ਦਾ ਸਤਿਕਾਰ ਕਰਨਾ ਬਣਦਾ ਮਗਰ ਜਿੱਥੇ ਇਹ ਜੇ ਜੇ ਸਰਕਾਰ ਹਲੇ ਵੀ ਨਾ ਹਟੀ ਇਹ ਜੇ ਡਿਪਾਰਟਮੈਂਟਰ ਮਨਿਸਟਰਾਂ ਨੂੰ ਭੇਜੂਗੀ ਪਰ ਲੋਕਾਂ ਨੂੰ ਇਹ ਜਿਆਦਾ ਬਾਈਕਾਟ ਕਰਨਾ ਚਾਹੀਦਾ ਮਗਰ 26 ਜਨਵਰੀ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਨਾ ਇਹ ਜਿਆਦਾ ਭਾਸ਼ਣ ਸੁਣਨ ਦੀ ਲੋੜ ਹੈ ਨਾ ਇਹ ਨਾ ਹੀ ਇਹ ਲਾਲ ਫੋਟੋ ਖਚਾਉਣ ਦੀ ਲੋੜ ਹੈ ਬਕੋ ਪੰਜਾਬ ਦੀ ਇੱਕ ਬੜੀ ਗੰਭੀਰ ਤਸਵੀਰ ਇੱਕ ਬੜੀ ਸੈਡ ਤਸਵੀਰ ਇਹ ਪੇਸ਼ ਕਰਦੀ ਹੈ ਸਰਗਰ ਬਾਦਲ ਸਾਹਿਬ ਨੇ ਵੀ ਟਵੀਟ ਕੀਤਾ ਕਿ 22 ਤਰੀਕ ਨੂੰ ਪੰਜਾਬ ਦੇ ਆਪਾਂ ਹੰਦੇ ਇਸ ਦਾ ਕੋਈ ਵਿੱਧਾਪਨ ਜਾਰੀ ਕੀਤਾ ਗਿਆ ਹੈ ਉਹ ਕਿੱਸੇ ਦੇਖਦੇ ਹਾਂ ਪਾਲੀ ਦਸ ਦਸ ਦੇਖੋ ਗੱਲ ਇਹ ਹੈ ਕਿ ਜੇ ਨਹੀਂ ਕੀਤਾ ਗਿਆ ਤੇ ਕੁਦਰਤੀ ਗੱਲ ਹੈ ਉਹਨਾਂ ਨੂੰ ਖੁਸ਼ੀ ਨਹੀਂ ਹੋਈ ਇਸ ਗੱਲ ਅਦਰਵਾਈਜ਼ ਇੱਥੇ ਹਰ ਚੀਜ਼ ਦਾ ਟਵੀਟ ਕੀਤਾ ਜਾਂਦਾ ਹੈ ਹਰ ਨਿੱਕੀ ਤੋਂ ਨਿੱਕੀ ਘਟਨਾ ਦੇ ਉੱਤੇ ਮੁੱਖ ਮੰਤਰੀ ਸਾਹਿਬ ਦੀ ਵੀਡੀਓ ਪੈਂਦੀ ਹੈ ਤੇ ਕੱਲ ਤਾਂ ਐਡਾ ਵੱਡਾ ਦਿਨ ਸੀ ਇਸ ਕਰਕੇ ਇਹ ਤਾਂ ਹੁਣ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਕੁਝ ਇਹਨਾਂ ਨੂੰ ਵੀ ਪੁੱਛਿਆ ਕਰੋ ਨਾ ਕਿ ਘੱਟੋ ਘਾਟੇ ਤਾਂ ਸੰਤਸਾ ਹੈ ਨਾ ਕਿ ਇੱਥੇ ਕੇਜਰੀਵਾਲ ਨੇ ਜਿਹੜਿਆ ਪਾਣੀ ਵੀ ਪੀਣਾ ਹੋਵੇ ਤਾਂ ਸਾਰੇ ਦੇਸ਼ ਤੇ ਇਤਿਹਾਰ ਲੱਗਦੇ ਤੇ ਉਹਨਾਂ ਨੇ ਪਾਣੀ ਦਾ ਕੱਪ ਪੀਤਾ ਚਾਹ ਦਾ ਕੱਪ ਪੀਤਾ ਪੈਸਾ ਸਾਡਾ ਲੱਗਦਾ ਇਹ ਹੁਣ ਜਾ ਕੇ ਤੁਸੀਂ ਪੁੱਛੋ ਦੇਖੋ ਛੁੱਟੀ ਨਾ ਦੇਣਾ 22 ਤਰੀਕ ਨੂੰ ਅਯੋਧਿਆ ਤੇ ਮੰਦਿਰ ਤੇ ਉਦਘਾਟਨ ਤੇ ਜੀਤੇ ਨਾਲ ਵੱਡੀ ਗਿਣਤੀ ਚ ਮੈਜੋਰਿਟੀ ਲੋਕਾਂ ਦੀ ਆਸਥਾ ਜੁੜੀ ਆ everybody wanted to be part ਸਭ ਇਸੇ ਹਿੱਸਾ ਲੈਣਾ ਚਾਹੁੰਦੇ ਸੀ ਚਾਹੇ ਸ਼ੋਭਾ ਯਾਤਰਾ ਦੇ ਰੂਪ ਚ ਚਾਹੇ ਮੰਦਰਾਂ ਚ ਮੱਥਾ ਟੇਕ ਕੇ ਪ੍ਰਾਣ ਪ੍ਰਤੀਸ਼ਟਾ ਦੇ ਇਸ ਮੌਕੇ ਤੇ ਹਿੱਸਾ ਲੈਣਾ ਚਾਹੁੰਦੇ ਸੀ ਜੇ ਨਹੀਂ ਦਿੱਤੀ ਛੁੱਟੀ ਆਈ ਥਿੰਕ ਇਟ ਇਜ਼ ਅ బిਗੇਸਟ ਥਿਸ ਰਿਸਪੈਕਟ ਭਗਵੰਤ ਮਾਨ ਦਾ ਆਮ ਆਦਮੀ ਪਾਰਟੀ ਦਾ ਭਗਵਾਨ ਰਾਮਚੰਦਰ ਜੀ ਮਹਾਰਾਜ ਦੇ ਇਸ ਦਿਨ ਨੂੰ ਜਿਹੜਾ ਸਮਰਪਿਤ ਪ੍ਰੋਗਰਾਮ ਸੀ ਉਹਨੂੰ ਡਿਸਰੈਸਪੈਕਟ ਕਰਨਾ ਔਰ ਡਿਸਰੈਸਪੈਕਟ ਸ਼ੋ ਕਰਨਾ ਮੈਂ ਸਮਝਦਾ ਠੀਕ ਹੈ ਸਰ ਤੋਤਾ ਸਿੰਘ ਠੀਕ ਹੈ ਸਰ ਕਿ ਤੇਰਾ ਤੋਤਾ ਸਿੰਘ ਨੇ ਇੱਕ ਸਾਲ ਪਹਿਲਾਂ ਹੋਈ ਸੀ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦਿੱਤਾ ਸੀਗਾ ਜੀ ਜੀ ਉਹਨਾਂ ਨਾਲ ਉਸਨੂੰ ਕਹਿ ਦਿੱਤਾ ਜੀ ਮੈਂ ਉਮੀਦ ਹੈ ਕਿ ਅੱਜ ਜਿਹੜੇ ਮੰਤਰੀ ਇਲਜ਼ਾਮ ਲਗਾ ਰਹੇ ਹੋ ਕਿਤਨੇ ਕਿਤਨੇ ਨੈਤਿਕਤਾ ਦੇ ਆਧਾਰ ਤੇ ਅਸਤੀਫਾ ਦੇ ਹੁੰਦੇ ਓਏ ਐਡੇ ਬੇਸ਼ਰਮ ਨੇ ਇੰਨਾ ਤੋਂ ਨੈਤਿਕਤਾ ਕਿਹੜੀ ਭਾਲਦੇ ਹੋ ਤੁਸੀਂ ਤਾਂ ਆਪ ਦੀ ਆਪ ਦੀ ਜਾਨ ਬਚਾਓ ਜਿਹੜੇ ਕਵਰ ਕਰਨ ਵੀ ਜਾਣਦੇ ਹੋ ਇਹ ਡੇ ਮਤਲਬ ਘਟਿਆ ਕਿਸਮ ਦੇ ਬੰਦੇ ਇਹਨਾਂ ਤੋਂ ਕੋਈ ਨੈਤਿਕਤਾ ਇਹਨਾਂ ਚ ਕਿਦੇ ਨੇੜੇ ਤੋਂ ਨਿਕਲਦੀ ਆ ਮਤਲਬ ਨੈਤਿਕਤਾ ਨੂੰ ਸ਼ਰਮ ਆ ਜਾਂਦੀ ਹੈ ਇਹਨਾਂ ਦੇ ਕੋਲ ਜਾਣ ਤੋਂ ਜੀਰੇ ਸਾਹਿਬ ਅੱਜ ਨਵਜੋਤ ਸਿੰਘ ਜੀ ਦੁਆਰਾ ਜੇਕਰ ਤਾਂ ਉਹ ਸਾਈ ਚਾ ਰਹੇ ਹਨ ਆਪਣੇ ਪੂਰੇ ਸੰਭਲ ਤੋਂ ਬਾਅਦ ਇਹ ਆ ਰਿਖਤ ਸਵਾਲ ਪੁੱਛੀ ਨੀ ਚੰਗੀ ਗੱਲ ਹੈ ਜੀ ਜਿੱਥੇ ਨਾਨਕ ਦਾ ਅਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲੇ ਦੀ ਅਰਦਾਸ ਹੁੰਦੀ ਹੋਵੇ ਉੱਥੇ ਕੋਈ ਜਾਵੇ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਵਧਾਈ ਔਰ ਗੁਰੂ ਸਾਹਿਬ ਮੇਰ ਕਰਨ ਦੀ ਸਭ ਤੇ ਕਹਿੰਦੇ ਕਿ ਇਹ ਲੀਡਸ ਕਰਦੇ ਹਾਂ ਅਸੀਂ ਕਰਦੇ ਹਾਂ ਕਹਿੰਦੇ ਇਹ ਲੀਡਸ ਕਰਦੇ ਹਾਂ ਕਹਿੰਦੇ 6 ਦਿਨ ਆਰ ਚੈੱਕ ਕਰਦੇ ਹਾਂ ਕਿ ਜਿਹੜਾ ਉਹਦੇ ਵੀ ਸਹੀ ਮਨਟਰੀ ਦਾ ਅਸਰ ਆਉਣਾ ਹੈ ਤੇ ਸੇਟ ਕਰਦੇ ਕਿਉਂ ਕਿ ਇਹ ਸਖਤ ਰੱਖਦੇ ਨੇ ਵੀ ਵੀਡੀਓ ਵੀ ਕਿੰਨਾ ਆਵੇ ਤੀਜੀ ਵਾਰੀ ਸਰਕਾਰ ਲਗਾਤਾਰ ਕੰਟੀਨਿਊਸ ਤਿੰਨ ਸਾਲਾਂ ਤੋਂ ਸਰਕਾਰ ਆਮ ਆਦਮੀ ਪਾਰਟੀ ਦੇ ਕੋਲੋਂ ਦੇਖੋ ਬੰਦਾ ਨੋਮੀਨੇਟ ਵੀ ਹੁੰਦਾ ਗਵਰਨਮੈਂਟ ਦਾ ਹੁੰਦਾ ਕਿ ਜਿਹੜਾ ਉਹਨਾਂ ਦਾ ਦਿਲਾਂ ਦਾ ਸੁਪਾਣਾ ਹੈ ਉਹ ਸਟੇਟ ਗਵਰਨਮੈਂਟ ਚੰਦਰਾ ਤੇ ਲਗਾਤਾਰ ਤਿੰਨ ਸਾਲਾਂ ਤੋਂ ਤਾਂ ਸਰਕਾਰਾਂ ਉਹਨਾਂ ਦੀਆਂ ਨੇ ਤੇ ਫਿਰ ਬੰਦੇ ਜਿਹੜੇ ਨੋਮੀਨੇਟ ਵੀ ਹੁੰਦੇ ਆ ਕਿਸੇ ਕਮੇਟੀ ਦੇ ਵਿੱਚ ਜਾਂ ਕੋਈ ਵੀ ਹੁੰਦਾ ਜਾਂ ਐਕਸਫੀਸ਼ਲ ਵੀ ਹੁੰਦੇ ਆ ਐਕਸਫੀਸ਼ਲ ਗਵਰਨਮੈਂਟ ਦੇ ਅਧਿਕਾਰੀ ਸਟੇਟ ਗਵਰਨਮੈਂਟ ਦੇ ਅਧਿਕਾਰੀ ਆ ਉਹ ਦੇਖਦੇ ਨੇ ਸਾਈਕਟ ਪਟਪਤ ਤੁਸੀਂ ਸਰ ਉਹਦਾ ਉਹ ਉਹਦਾ ਉਹਦਾ 9 ਹੈ Delhi Sentence Board Sentence Review Board ਰਾਈਟ Sentence Review Board ਅਕੇ ਲੱਭ ਹੈ ਦਿੱਲੀ ਹੁਣ Delhi Sentence Review Board ਸਰਕਾਰ ਕਿਦੀ ਦਿੱਲੀ ਕੇਜਰੀਵਾਲ ਸਾਹਿਬ ਦੀ ਮੈਜੋਰਟੀ ਕਿੰਨੀ 4 ਜਾਂ 5 ਐਮਐਲਏ ਨੇ ਵਿਰੋਧੀ ਤੇ ਵਿਰੋਧੀ ਧਿਰ ਦਾ ਕੋਈ ਐਮਐਲਏ ਉਸ ਰਿਵਿਊ ਬੋਰਡ ਚ ਮੈਂਬਰ ਹੈ ਫੋਂ ਨੰ ਮਿੰਟਸ ਆਫ ਦਾ ਮੀਟਿੰਗ ਸਿਲੈਕਟਿਵ ਸ਼ੋਅ ਕੀਤੀ ਆ ਰਿਵਿਊ ਬੋਰਡ ਚ ਮੈਜੋਰਿਟੀ ਸਰਕਾਰ ਦੀ ਹੈ ਔਰ ਜਿਹੜੇ ਸਰਕਾਰ ਦੇ ਅਫਸਰ ਨੇ ਜਿਹੜੇ ਇਹਨਾਂ ਦੇ ਮਤਅਤ ਚਲਦੇ ਆ ਜਦ ਤਾ ਇਹਨਾਂ ਨੂੰ ਕੋਈ ਗੱਲ ਨਹੀਂ ਸੂਟ ਕਰਦੀ ਤੇ ਚੀਫ ਸੈਕਟਰੀ ਨੂੰ ਆਪਦੇ ਘਰੇ ਪੁਲਾ ਕੇ ਉਹਨੂੰ ਲਪੇੜੇ ਵੀ ਲਾ ਦਿੰਦੇ ਉਹ ਵੀਡੀਓ ਵੀ ਜਨਤਕ ਹੋਈਆਂ ਨੇ ਤੇ ਜਦ ਕੋਈ ਗੱਲ ਸੂਟ ਕਰਦੀ ਆ ਤੇ ਫੇਰ ਇਹ ਡਰਾਮਾ ਨਵਾਂ ਰਚ ਦਿੰਦੇ ਔਰ ਕਮਾਲ ਦੀ ਗੱਲ ਹੈ ਕਿ ਜਵਾਬ ਦਿੱਲੀ ਸਰਕਾਰ ਨਹੀਂ ਦੇ ਰਹੀ ਹੈ ਜਿਹੜਾ ਪੰਜਾਬ 'ਚ ਇੱਕ ਉਹਨਾਂ ਦਾ ਸਪੋਕਸਪਰਸਨ ਹੈ ਜੀਦਾ ਪੰਜਾਬ ਸਰਕਾਰ 'ਚ ਨਾ ਦਿੱਲੀ ਸਰਕਾਰ 'ਚ ਕੋਈ ਉਹਦਾ ਉਹ ਜਵਾਬ ਦੇ ਰਿਹਾ ਸੋ ਇਟ ਇਜ਼ ਅ ਪਿਓਰ ਲਾਇ ਉਹਦੇ 'ਚ 25 ਸਾਲ ਪਾਇਆ ਹੋਇਆ ਪ੍ਰੋਫੈਸਰ ਦਵਿੰਦਰ ਪਾਲ ਭੋਲਰ ਜੀ ਦਾ ਬੜੀ ਇੱਜ਼ਤ ਕੀ ਰਿਕਾਰਡ ਹੈ 29 ਸਾਲ ਐਂਡ 7 ਟਾਈਮਸ ਉਸ ਨੂੰ ਰਿਜੈਕਟ ਕੀਤਾ ਗਿਆ ਇਹ ਮੈਟਰ ਆਫ ਰਿਕਾਰਡ ਹੈ ਕੇਜਰੀਵਾਲ ਸਾਹਿਬ ਨੇ ਆਪ ਐਡਮਿਟ ਕੀਤਾ ਸੋ ਡੂ ਨੋਟ ਮਿਸਲੀ ਟੂਟਰਾ ਬੋਲੋ ਲੋਕਾਂ ਕੋਲੋਂ ਕਿਉਂਕਿ ਬੰਦੀ ਸਿੰਘਾ ਦੇ ਮੁੱਦੇ ਤੇ ਤੁਸੀਂ ਕੇਜਰੀਵਾਲ ਸਾਹਿਬ ਦੀ ਇੱਕ ਸਟੇਟਮੈਂਟ ਦਿਖਾ ਦਿਓ ਜਿਹੜੀ ਕਹਿੰਦੀ ਹੈ ਕਿ ਇਹਨਾਂ ਨੂੰ ਛੱਡਤਾ ਜਾਵੇ ਵਿਖਾਓ ਮੈਨੂੰ ਸੋ ਬਟ ਅ ਸਪੋਕਸਪਰਸਨ ਸੇਜ਼ ਉਸ ਨੂੰ ਤਵੱਜੋ ਨਾ ਦਿਓ ਇਟ ਇਜ਼ ਅ ਸਟੇਟ ਬੋਰਡ ਲਿਖਿਆ ਦਿੱਲੀ ਸਟੇਟ ਰਿਵਿਊ ਬੋਰਡ ਸਟੇਟ ਦੀ ਸਰਕਾਰ ਕੀ ਦੀ ਆਮ ਆਦਮੀ ਪਾਰਟੀ ਸੱਤ ਚੋਂ ਸਿਰਫ ਸੱਤ ਚੋਂ ਦੋ ਮੈਂਬਰ ਇਸ ਲਈ ਹੈ ਇੱਕ ਹੋਮ ਮਿਨਿਸਟਰ ਦਾ ਪੰਜ ਇਹਨਾਂ ਦੇ ਗਵਰਨਰ ਤੋਂ ਪਹਿਲੇ ਸੀ ਯਾਤਰਾ ਸੇ ਆਪਕੋ ਦੇਖੋ ਆਪ ਦਾ ਇਹ ਕੋਈ ਡਿਪ ਸਟੈਕ ਤੋਂ ਹੈ ਜੀ ਜੀ ਫਾਇਦਾ ਨੁਕਸਾਨ ਕੀ ਹਰ ਆਪੋਜੀਸ਼ਨ ਪਾਰਟੀ ਕੀ ਜੋ ਪੰਜਾਬ ਕਾ ਸੂਬੇ ਕੇ ਮੁੱਦੇ ਆ उनको लोगों के सामने ले आना है और लोगों ने उसके बाद फैसला करना है सो so ये किसी फायदे नुकसान से नहीं जुम्मेवार से जो जुम्मेवार बनती है हम उसको निभा रहे हैं इट इज नॉट टू सी वॉट इज द बेनिफिट और वॉट इज नॉट द राइट थिंग वॉट इज नॉट टू बेनिफिट आउट ऑफ दिस वॉट इज द ट्रू पिक्चर ऑफ पंजाब फ्रॉम द बॉर्डर ऑफ वाटा मे वी डिमांड प्री पेड जो तो बॉर्डर पे किसान है उनके लेके मुलाजिम किसान खेत मजदूर व्यापारी इंडस्ट्री लॉ एंड ऑर्डर इंडस्ट्री लीविंग पंजाब बिकॉज ऑफ बैड गवर्नेंस, ये सब मुद्दे लेके लोगों के पास जाएंगे नो जॉब्स, इफ देर इज अ जॉब इट्स ओनली फॉर आउटसाइडर्स पीपल लाइक आदिल एंड सिक्सना विल गेट जॉब्स उनको घर भी मिलेंगे ਉਨ ਕਿਉਂਕਿ ਉਹਨਾਂ ਨੇ ਝੂਠ ਫੈਲਾਣਾ ਹੁੰਦਾ ਹੈ ਝੂਠ ਇਸ਼ਤਿਹਾਰ ਲਵਾਉਣੇ ਹੁੰਦੇ ਆ ਸੋ ਉਹ ਜਿਆ ਨੂੰ ਨੌਕਰੀ ਵੀ ਹੈ ਗਨਮੈਨ ਵੀ ਹੈ ਨੋਵਾ ਗੱਡੀ ਵੀ ਹੈ ਤੇ ਪੰਜਾਬ ਦੇ ਨਿਆਣੇ ਜਹਾਜ਼ ਚੜ ਚੜ ਬਾਹਰ ਜਾ ਰਹੇ ਥੈਂਕ ਯੂ ਬਹੁਤ ਬਹੁਤ ਧੰਨਵਾਦ ਜੀ